ਜਿਹੜਾ ਘੱਗਰ ਹੈ ਨਾ, ਇਹ ਓਵਰਫਲੋ ਹੋ ਜਾਂਦਾ। ਪਿੱਛੇ ਵੀ ਜੇ ਤੁਸੀਂ ਦੇਖੋ, ਇਹ ਮਾਰ ਕਰਦਾ ਹੀ ਜਾਂਦਾ, ਜਿਵੇਂ ਦੇਖੋ ਕਿਵੇਂ ਜਾਂਦਾ ਹੜ੍ਹਾਂ ਦਾ। ਅੱਜ ਜਿਹੜਾ ਐਸਡੀਐਮ ਸਾਹਿਬ ਨੇ ਵੀ ਕਹਿਤਾ, ਡੀਸੀ ਸਾਹਿਬ ਨੇ ਕਹਿਤਾ ਵੀ ਪਿੰਡ ਖਾਲੀ ਕਰ ਦਿਓ, ਹਨਾ। ਚਾਹੇ ਕਿਵੇਂ ਵੀ ਆ, ਪਿੰਡ ਖਾਲੀ ਕਰਨੇ ਬੜੇ ਔਖੇ। ਜਿਹੜਾ ਸਾਡਾ ਆਪਣਾ ਪੈਸਾ ਹੈ, 50,000 ਕਰੋੜ ਰੁਪਈਆ ਤਾਂ GST ਦਾ ਰੁਕਿਆ ਪਿਆ, ਹੋਰ ਕਈ ਫੰਡ ਰੁਕੇ ਪਏ ਆ। ਮੈਂ ਇਹ ਡਿਮਾਂਡ ਕਰਦਾ ਬੀਜੇਪੀ ਦੀ ਸਰਕਾਰ ਤੋਂ, ਇਹ ਸਾਰੇ ਲੋਕ ਡਿਮਾਂਡ ਕਰਦੇ ਨੇ ਵੀ ਜ਼ਿਆਦਾ ਨਹੀਂ ਤੁਸੀਂ ਕੁਝ ਬੋਲ ਸਕਦੇ, ਪੰਜਾਬ ਨੂੰ ਕੁਝ ਨਹੀਂ ਦੇ ਸਕਦੇ, ਤੁਸੀਂ ਸਾਡਾ ਪੈਸਾ ਤਾਂ ਦਿਓ ਪੰਜਾਬ ਦਾ ਪੰਜਾਬ ਨੂੰ।
ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜਿਸ ਤਰ੍ਹਾਂ ਦੀ ਸਥਿਤੀ ਮੌਜੂਦਾ ਸਮੇਂ ਬਣੀ ਹੋਈ ਹੈ, ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਕਈ ਜ਼ਿਲ੍ਹੇ ਪਾਣੀ ਦੇ ਵਿੱਚ ਜਿਸ ਤਰ੍ਹਾਂ ਹੜ੍ਹਾਂ ਦੇ ਤੋਂ ਪੀੜਤ ਸੀ, ਤਾਂ ਹੁਣ ਘੱਗਰ ਦਰਿਆ ਦੇ ਨਾਲ ਲੱਗਦੇ ਇਲਾਕੇ ਵੀ ਅੱਜ ਘੱਗਰ ਦੇ ਵਿੱਚ ਪਾਣੀ ਦਾ ਉਫਾਨ ਆਉਣ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਈਏ ਘੱਗਰ ਦਰਿਆ ਦੀਆਂ। ਅਸੀਂ ਊਂਟਸਰ ਤੋਂ ਲੋਹ ਸਿੰਬਲੀ ਜਾਣ ਵਾਲੇ ਪੁਲ ਦੇ ਉੱਤੇ ਖੜੇ ਨੇ, ਜਿੱਥੇ ਜੇਕਰ ਦੇਖਿਆ ਜਾਵੇ ਤਾਂ ਸਾਡੇ ਨਾਲ PRTC ਦੇ ਵਾਈਸ ਚੇਅਰਮੈਨ ਜਿਹੜੇ ਬਲਵਿੰਦਰ ਸਿੰਘ ਝਾੜਵਾ ਵੀ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਹ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ ਹੜ੍ਹਾਂ ਨੂੰ ਲੈ ਕੇ। ਬਲਵਿੰਦਰ ਜੀ, ਕਿਵੇਂ ਦੇਖਦੇ ਹੋ ਜੋ ਹੜ੍ਹਾਂ ਨੂੰ ਲੈ ਕੇ ਘੱਗਰ ਦੇ ਹਾਲਾਤ ਨੇ, ਜਿਸ ਤਰ੍ਹਾਂ ਪਾਣੀ ਲਗਾਤਾਰ ਹੁਣ ਵੱਧਦਾ ਜਾ ਰਿਹਾ ਹੈ, ਕਿਉਂਕਿ ਸਵੇਰੇ ਜਿਸ ਤਰ੍ਹਾਂ ਪਿੱਛੇ ਪਾਣੀ ਸੀ, ਹੁਣ ਅੱਗੇ ਹੁਣ ਇਸ ਇਲਾਕੇ ਦੇ ਵਿੱਚ ਖਾਸ ਤੌਰ ਤੇ ਘਨੌਰ ਹਲਕੇ ਦੇ ਪਿੰਡਾਂ ਦੇ ਵਿੱਚ ਪਾਣੀ ਵਧਣਾ, ਇਸ ਨੂੰ ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਏਰੀਆ ਸਾਡਾ, ਜਿਵੇਂ ਆਪਾਂ ਹੁਣ ਇਹ ਊਂਟਸਰ ਪਿੰਡ 'ਚ ਖੜੇ ਆ, ਇਹ ਲੋਹ ਸਿੰਬਲੀ ਤੋਂ ਸੜਕ ਆਉਂਦੀ ਹੈ। ਇਹ ਸਾਰਾ ਜਿਹੜਾ ਏਰੀਆ ਬਾਰਡਰ ਦੇ ਨਾਲ ਨਾਲ ਲੱਗਦਾ ਹੈ, ਸਾਰਾ ਘੱਗਰ ਦੀ ਮਾਰ ਹੈ ਇਸ ਏਰੀਏ ਨੂੰ ਸਾਰੇ ਨੂੰ, ਚਾਹੇ ਲੋਹ ਸਿੰਬਲੀ ਆ, ਸੌਂਟਾ, ਰਾਮਪੁਰ, ਮਾਰੀਆਂ, ਹਰਪਾਲਾਂ, ਸਰਾਲੇ ਦੋਏ, ਮਜੌਲੀ ਤੱਕ, ਮਾੜੂ, ਇਹ ਸਾਰਾ ਏਰੀਆ ਡੁੱਬਦਾ। ਇਹ ਹਲਕਾ ਘਨੌਰ ਹੈ, ਇਸ ਆਪਣਾ ਸਾਰਿਆਂ ਦਾ, ਮੇਰਾ ਵੀ ਹਲਕਾ ਘਨੌਰ ਹੈ ਜਿਵੇਂ, ਪਰ ਇਹ ਜਿਹੜਾ ਘੱਗਰ ਹੈ ਇਹ ਤਿੰਨ ਹਲਕਿਆਂ ਨੂੰ ਡਿਸਟਰਬ ਕਰਦਾ, ਤਿੰਨ ਹਲਕਿਆਂ ਨੂੰ ਪ੍ਰਭਾਵਿਤ ਕਰਦਾ। ਜਿਵੇਂ ਪਹਿਲਾਂ ਲੰਘ ਕੇ ਆਇਆ ਡੇਰਾ ਬਸੀ ਚੋਂ, ਘਨੌਰ ਚ ਆ ਗਿਆ, ਅੱਗੇ ਸਨੌਰ ਹੈ, ਇਹ ਤਿੰਨੇ ਹਲਕਿਆਂ ਨੂੰ ਡੁਬੋਂਦਾ ਜਾਂਦਾ। ਇਹ ਬਾਰਡਰ ਤੇ ਹਲਕੇ ਪੈਂਦੇ ਆ ਬਿਲਕੁਲ। ਤੇ ਅੱਜ ਤੋਂ ਨਹੀਂ, ਇਹ ਬਹੁਤ ਦੇਰ ਦੀ ਡਿਮਾਂਡ ਹੈ ਹਮੇਸ਼ਾ। ਇਹ ਜਿਹੜੇ ਸਾਰੇ ਜ਼ਿਮੀਂਦਾਰ ਖੜੇ ਆ, ਤੁਸੀਂ ਦੇਖ ਲਓ, ਦਿਖਾਓ, ਇਹ ਸਾਰੇ ਜ਼ਿਮੀਂਦਾਰ ਵਿਚਾਰੇ ਖੜੇ ਆ। ਮੈਂ ਖੁਦ ਜ਼ਿਮੀਂਦਾਰ ਆ, ਮੈਨੂੰ ਇਹ ਪਤਾ, ਮੈਂ ਇੱਥੇ ਜੰਮਿਆ ਪਲਿਆ। ਇਹ 2018 ਤੋਂ ਹੁਣ ਮੈਂ ਗੱਲਾਂ ਕਰ ਰਿਹਾ ਸੀ, ਬਾਈ ਕਹਿੰਦਾ 2018 ਤੋਂ ਬਾਅਦ ਅਸੀਂ ਫਸਲ ਨਹੀਂ ਵੱਢੀ, ਆਏ ਵਾਰ ਬੀਜਦੇ ਆ, ਜੀਰੀ ਲਾਉਂਦੇ ਆ, ਪਾਣੀ ਆਂਦਾ, ਖਤਮ ਕਰ ਜਾਂਦਾ। ਸਾਡਾ ਹਾਲ ਬਹੁਤ ਇਸ ਏਰੀਏ ਦਾ ਮਾੜਾ ਹੈ। ਚਾਹੇ ਪਹਿਲਾਂ ਪਰਨੀਤ ਕੌਰ ਰਹੀ ਆ, ਤਿੰਨ ਵਾਰੀ ਇੱਥੋਂ ਐਮਪੀ ਬਣ ਗਈ, ਘੱਗਰ ਦੇ ਮੋੜ ਸਿੱਧੇ ਕਰ ਦਾਂਗੇ। ਜਦ ਤੱਕ ਇਹ ਘੱਗਰ ਦੇ ਜਿਵੇਂ ਦੋ ਮੋੜ ਹੈ, ਅੱਗੇ ਜਾ ਕੇ ਇੱਕ ਚਮਾਰੂ ਪਿੰਡ 'ਚ ਪੈਂਦਾ, ਇੱਕ ਅੱਗੇ ਜਾ ਕੇ ਸਰਾਲੇ ਪਿੰਡ 'ਚ ਜਿਹੜਾ ਮੋੜ ਪੈਂਦਾ, ਉਹ ਮੋੜਾਂ ਕਰਕੇ ਵੱਡਾ ਇਹ ਜਿਹੜਾ ਘੱਗਰ ਹੈ ਨਾ, ਇਹ ਓਵਰਫਲੋ ਹੋ ਜਾਂਦਾ। ਪਿੱਛੇ ਵੀ ਜੇ ਤੁਸੀਂ ਦੇਖੋ, ਇਹ ਮਾਰ ਕਰਦਾ ਹੀ ਜਾਂਦਾ, ਜਿਵੇਂ ਦੇਖੋ ਕਿਵੇਂ ਜਾਂਦਾ ਹੜ੍ਹਾਂ ਦਾ। ਅੱਗੇ ਜੇ ਆਪਾਂ ਦਿਖਾਵਾਂਗੇ ਸਾਰਿਆਂ ਨੂੰ, ਅੱਗੇ ਜਾ ਕੇ ਸਾਰੀ ਫਸਲਾਂ ਡੁੱਬ ਚੁੱਕੀਆਂ। ਤੇ ਮੇਰੀ ਤਾਂ ਪਹਿਲੀ ਵੀ ਸਰਕਾਰਾਂ ਨੂੰ ਅਸੀਂ ਕਈ ਵਾਰੀ ਕਿਹਾ, ਚਾਹੇ ਕਾਂਗਰਸ ਦੀ ਰਹੀ ਹੈ, ਚਾਹੇ ਅਕਾਲੀ ਦਲ ਦੀ ਰਹੀ ਹੈ, ਅੱਜ ਸਾਡੀ ਸਰਕਾਰ ਹੈ। ਮੈਂ ਕਾਂਗਰਸ ਵਾਲਿਆਂ ਨੂੰ ਵੀ ਪਹਿਲਾਂ ਕਈ ਵਾਰੀ ਕਿਹਾ ਵੀ ਇਸ ਦੇ ਮੋੜ ਸਿੱਧੇ ਹੋਣੇ ਚਾਹੀਦੇ ਆ, ਦੋਵੇਂ ਪਾਸੇ ਬੰਨ ਲਾ ਕੇ ਤੁਸੀਂ ਇੱਕ ਸਿੱਧੀ ਸੜਕ ਬਣਾ ਸਕਦੇ ਹੋ ਇਹਦੇ ਉੱਪਰ, ਤਾਂ ਕਿ ਲੋਕਾਂ ਦੀ ਜਾਨ ਮਾਲ ਦਾ ਨੁਕਸਾਨ ਹੋ ਸਕੇ। ਅੱਜ ਜਿਹੜਾ ਐਸਡੀਐਮ ਸਾਹਿਬ ਨੇ ਵੀ ਕਹਿਤਾ, ਡੀਸੀ ਸਾਹਿਬ ਨੇ ਕਹਿਤਾ ਵੀ ਪਿੰਡ ਖਾਲੀ ਕਰ ਦਿਓ, ਹਨਾ। ਚਾਹੇ ਕਿਵੇਂ ਵੀ ਆ, ਪਿੰਡ ਖਾਲੀ ਕਰਨੇ ਬੜੇ ਔਖੇ ਆ। ਆਮ ਚਾਹੇ ਕਿਸਾਨ ਨੇ, ਚਾਹੇ ਆਮ ਲੋਕ ਨੇ ਵਿਚਾਰੇ, ਪਰ ਪਿੰਡ ਘਰ ਖਾਲੀ, ਘਰ ਜਿਹੜਾ ਛੱਡ ਕੇ ਜਾਣਾ ਬੜਾ ਔਖਾ। ਨਹੀਂ ਪਿੰਡ ਖਾਲੀ ਹੋਣੇ, ਕੋਸ਼ਿਸ਼ ਕਰਾਂਗੇ। ਚਲੋ ਸਰਕਾਰ ਦੀ ਵੱਡੀ ਗੱਲ ਹੈ ਇਹ ਵੀ ਸਰਕਾਰ ਕਹਿੰਦੀ ਹੈ ਵੀ ਇਹਨਾਂ ਨੂੰ ਕਿਵੇਂ ਆਪਾਂ ਲੋਕਾਂ ਦਾ ਜੇ ਕੋਈ ਨੁਕਸਾਨ ਹੁੰਦਾ ਤਾਂ ਆਪਾਂ ਬਚਾਵਾਂਗੇ। ਜਿਹੜਾ ਅੱਜ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਵੈਸੇ ਉਹਨਾਂ ਨੇ ਕਿਹਾ ਵੀ ਆ ਵੀ ਜੇ ਕੋਈ ਵੀ ਨੁਕਸਾਨ ਹੁੰਦਾ, ਜਿਹੜਾ ਵੀ ਇਹਨਾਂ ਦਾ ਨੁਕਸਾਨ ਹੁੰਦਾ, ਉਹਦੀ ਸਰਕਾਰ ਭਰਪਾਈ ਕਰੂਗੀ। ਅੱਜ ਵੱਡਾ ਜਿਹੜਾ ਮਸਲਾ ਹੈ ਪੰਜਾਬ ਦਾ, ਪੰਜਾਬ ਸਾਰਾ ਜਿਹੜਾ ਪਰਲੇ ਪਾਸੇ ਮਾਝਾ ਪੂਰਾ ਦੁਆਬਾ ਮਾਝਾ ਤੇ ਉਹ ਡੁੱਬਿਆ ਪਿਆ। ਘੱਟੋ ਘੱਟ ਪਹਿਲਾਂ 7 ਜ਼ਿਲ੍ਹੇ ਪ੍ਰਭਾਵਿਤ ਸੀਗੇ, ਅੱਜ 9-10 ਜ਼ਿਲ੍ਹੇ ਪ੍ਰਭਾਵਿਤ ਹੋ ਗਏ, ਪਾਣੀ ਨੇ ਡੁਬੋ ਲਿਆ। ਅੱਜ ਸਤਲੁਜ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਆ ਗਿਆ, ਇਸ ਕਰਕੇ ਉੱਪਰ ਡੈਮ ਸਾਰੇ ਓਵਰਫਲੋ ਹੋ ਗਏ। ਹੁਣ ਡੈਮਾਂ ਨੂੰ ਜੇ ਆਪਾਂ ਪਾਣੀ ਨਹੀਂ, ਸਰਕਾਰ ਜੇ ਡੈਮਾਂ 'ਚੋਂ ਪਾਣੀ ਨਹੀਂ ਛੱਡੂਗੀ ਤਾਂ ਡੈਮ ਟੁੱਟ ਜਾਣਗੇ। ਇਸ ਕਰਕੇ ਪਾਣੀ ਛੱਡਣਾ ਤਾਂ ਉਹਨਾਂ ਦੀ ਮਜਬੂਰੀ ਹੋ ਜੂਗੀ। ਹਿਮਾਚਲ ਦੇ ਵਿੱਚ ਬਾਰਿਸ਼ ਜ਼ਿਆਦਾ ਹੁੰਦੀ ਹੈ, ਪਰ ਇਹ ਜਿਹੜਾ ਪਾਣੀ ਛੱਡਿਆ ਜਾਂਦਾ ਉਹਦੇ ਨਾਲ ਨੁਕਸਾਨ ਹੁੰਦਾ ਹੈ। ਆਉਣ ਵਾਲਾ ਸਮਾਂ ਕਿਵੇਂ ਕਿੰਨੀ ਕੁ ਭਰਪਾਈ ਕਰ ਸਕਦੀ ਹੈ ਪੰਜਾਬ ਸਰਕਾਰ? ਇਸ ਦੇ ਵਿੱਚ ਅਗਲੀ ਗੱਲ ਇਹ ਆਂਦੀ ਹੈ ਬਈ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਪੰਜਾਬ ਵੱਲ ਬਿਲਕੁਲ ਧਿਆਨ ਨਹੀਂ ਦਿੰਦੀ। ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਹੈ, ਉੱਥੇ ਬੀਜੇਪੀ ਦੀ ਸਰਕਾਰ ਹੈ, ਸੈਂਟਰ ਦੀ ਜਿਹੜੀ ਸਰਕਾਰ ਹੈ, ਮੋਦੀ ਪ੍ਰਧਾਨ ਮੰਤਰੀ ਹੈ, ਪੰਜਾਬ ਵੱਲ ਬਿਲਕੁਲ ਦੇਖਦੇ ਹੀ ਨਹੀਂ। ਪੰਜਾਬ ਉਹ ਇੱਕ ਸੂਬਾ ਹੈ ਜਿਹੜਾ ਸਾਰੇ ਦੇਸ਼ ਨੂੰ ਕਿਸੇ ਦਿਨ ਅੰਨ ਪੈਦਾ ਕਰਕੇ ਦਿੰਦਾ ਰਿਹਾ, ਸਾਰੇ ਦੇਸ਼ ਦਾ ਢਿੱਡ ਭਰਦਾ ਰਿਹਾ, ਪਰ ਅੱਜ ਜਦੋਂ ਪੰਜਾਬ ਤੇ ਮੁਸੀਬਤ ਦੀ ਘੜੀ ਹੈ, ਪੰਜਾਬ ਵੱਲ ਸੈਂਟਰ ਸਰਕਾਰ ਬਿਲਕੁਲ ਨਹੀਂ ਦੇਖਦੀ। ਜਿਹੜਾ ਸਾਡਾ ਆਪਣਾ ਪੈਸਾ ਹੈ, 50,000 ਕਰੋੜ ਰੁਪਈਆ ਤਾਂ GST ਦਾ ਰੁਕਿਆ ਪਿਆ, ਹੋਰ ਕਈ ਫੰਡ ਰੁਕੇ ਪਏ ਆ। ਮੈਂ ਇਹ ਡਿਮਾਂਡ ਕਰਦਾ ਬੀਜੇਪੀ ਦੀ ਸਰਕਾਰ ਤੋਂ, ਇਹ ਸਾਰੇ ਲੋਕ ਡਿਮਾਂਡ ਕਰਦੇ ਨੇ ਵੀ ਜ਼ਿਆਦਾ ਨਹੀਂ ਤੁਸੀਂ ਕੁਝ ਬੋਲ ਸਕਦੇ, ਪੰਜਾਬ ਨੂੰ ਕੁਝ ਨਹੀਂ ਦੇ ਸਕਦੇ, ਤੁਸੀਂ ਸਾਡਾ ਪੈਸਾ ਤਾਂ ਦਿਓ ਪੰਜਾਬ ਦਾ ਪੰਜਾਬ ਨੂੰ, ਜੇ ਤਾਂ ਕਿ ਇੱਥੇ ਡਿਵੈਲਪਮੈਂਟ ਹੋ ਸਕੇ, ਇਹ ਜਿਹੜੇ ਬੰਨ ਹੈ ਇਹ ਵਧੀਆ ਤਰੀਕੇ ਨਾਲ ਲੱਗ ਸਕਣ, ਸਾਡੇ ਜਿਹੜੇ ਬੱਚੇ ਆ ਉਹ ਪੜ੍ਹ ਸਕਣ, ਜਾਂ ਜਿਹੜਾ ਇਹ ਪਾਣੀ ਨੁਕਸਾਨ ਕਰੂਗਾ ਘਰ ਢਹੇ ਜਾਣਗੇ, ਹੋਰ ਫਸਲਾਂ ਦਾ ਨੁਕਸਾਨ ਹੋਊਗਾ, ਉਹ ਪੰਜਾਬ ਸਰਕਾਰ ਪੂਰਾ ਕਰ ਸਕੇ। ਨਹੀਂ ਤਾਂ ਅੱਜ ਪ੍ਰਧਾਨ ਮੰਤਰੀ ਕਦੇ ਕਿਸੇ ਦੇਸ਼ 'ਚ ਜਾ ਕੇ ਬੋਲਦਾ, ਉਹਨਾਂ ਬਾਰੇ ਬੋਲਦਾ, ਉੱਥੇ ਭੁਚਾਲ ਆ ਗਿਆ ਜੀ, ਇੱਥੇ ਆ ਗਿਆ, ਪੰਜਾਬ ਬਾਰੇ ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲਦਾ ਵੀ ਪੰਜਾਬ ਵਾਲੇ ਲੋਕਾਂ ਦਾ ਇਹਨਾਂ ਦਾ ਕੀ ਕਸੂਰ ਹੈ, ਵੀ ਇਹਨਾਂ ਨੂੰ ਵੀ ਆਪਾਂ ਨੇ ਬਚਾਉਣਾ। ਯਾਰ ਪੰਜਾਬ ਵੀ ਇੱਕ ਭਾਰਤ ਦਾ ਹਿੱਸਾ ਹੈ, ਪਰ ਬੀਜੇਪੀ ਦੀ ਸਰਕਾਰ ਸਾਨੂੰ ਆਪਣਾ ਹਿੱਸਾ ਹੀ ਨਹੀਂ ਮੰਨਦੀ। ਜਦੋਂ ਵੀ ਕੋਈ ਹਿੰਦੁਸਤਾਨ ਤੇ ਆਪਣੇ ਤੇ ਆਫਤ ਆਈ ਹੈ, ਪੰਜਾਬ ਅੱਗੇ ਹੋ ਕੇ ਲੜਿਆ, ਚਾਹੇ ਉਹ ਆਜ਼ਾਦੀ ਦੀ ਲੜਾਈ ਸੀਗੀ, ਚਾਹੇ ਕੋਈ ਹੋਰ ਲੜਾਈ ਸੀਗੀ, ਕਿਸੇ ਤਰ੍ਹਾਂ ਦੀ ਵੀ, ਚਾਹੇ ਉਹ ਅੰਨ ਜਦੋਂ ਘੱਟ ਹੋਇਆ ਉਸ ਦੇ ਵਿੱਚ ਵੀ ਪੰਜਾਬ ਨੇ ਹਿੱਸਾ ਪਾਇਆ। ਆਜ਼ਾਦੀ ਦੀ ਲੜਾਈ ਦੇ ਵਿੱਚ ਸਭ ਤੋਂ ਵੱਧ ਪੰਜਾਬ ਦੇ ਨੌਜਵਾਨ ਮਰੇ ਆ, ਕਾਲੇ ਪਾਣੀ ਪੰਜਾਬ ਦੇ ਨੌਜਵਾਨ ਗਏ ਆ। ਪੰਜਾਬ ਢਾਲ ਬਣ ਕੇ ਖੜਦਾ ਜਦੋਂ ਕੋਈ ਵੀ ਵਿਪਤਾ ਪੰਜਾਬ।
ਭਾਰਤ ਤੇ ਆਉਂਦੀ ਹੈ। ਪਰ ਪਤਾ ਨਹੀਂ ਅੱਜ ਦੇਸ਼ ਦੀ ਜਿਹੜੀ ਬੀਜੇਪੀ ਦੀ ਸਰਕਾਰ ਹੈ, ਉਹ ਪਤਾ ਨਹੀਂ ਸਾਨੂੰ ਕਿਉਂ ਨਹੀਂ ਆਪਣਾ ਹਿੱਸਾ ਮੰਨਦੀ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਸਾਰੇ ਜ਼ਿਮੀਂਦਾਰਾਂ ਵੱਲੋਂ ਵੀ ਬੇਨਤੀ ਹੈ ਵੀ ਜਿਹੜੇ ਸਾਡੇ ਪੈਸੇ ਆ ਇੱਕ ਤਾਂ ਉਹ ਦੇ ਜਾਣ, ਇੱਕ ਜਿਹੜਾ ਪੰਜਾਬ ਦਾ ਇੰਨਾ ਨੁਕਸਾਨ ਹੋ ਗਿਆ, ਜਿਹੜਾ ਪਿੱਛੇ ਉਹ ਮਾਝੇ ਮਾਲਵੇ ਦੁਆਬੇ ਦਾ ਤਿੰਨਾਂ ਦਾ ਹੀ ਨੁਕਸਾਨ ਹੋਇਆ, ਇਹ ਜਿਹੜਾ ਏਰੀਆ ਕੁਝ ਠੀਕ ਸੀਗਾ, ਅੱਜ ਇਹ ਜਿਹੜੀ ਘੱਗਰ ਦੀ ਮਾਰ ਆਂਦੀ ਹੈ ਇਸ ਦੀ ਭਰਪਾਈ ਕਿਵੇਂ ਕਰਨਗੇ, ਇਹ ਸੋਚਣਾ ਚਾਹੀਦਾ ਸੈਂਟਰ ਦੀ ਸਰਕਾਰ ਨੂੰ, ਇਹ ਦੇਣਾ ਚਾਹੀਦਾ ਸਾਡੇ ਬਾਰੇ, ਸਾਨੂੰ ਵੀ ਆਪਣਾ ਹਿੱਸਾ ਸਮਝਣ, ਉਹ ਮੇਰੀ ਉਹਨਾਂ ਨੂੰ ਬੇਨਤੀ ਹੈ।
ਦੇਖੋ ਬਲਵਿੰਦਰ ਜੀ, ਹੁਣ ਗੱਲਾਂ ਦੋ ਸਾਹਮਣੇ ਆਉਂਦੀਆਂ ਨੇ, ਕਿਉਂਕਿ ਦੇਖੋ ਹੁਣ ਇੱਥੇ ਬਜ਼ੁਰਗ ਵੀ ਖੜੇ ਨੇ, ਲੰਬੇ ਸਮੇਂ ਤੋਂ ਦੇਖਦੇ ਆ ਰਹੇ ਨੇ ਇੱਥੇ ਇਹ ਮਸਲਾ ਜਿਉਂ ਦਾ ਤਿਉਂ ਹੈ। ਹਰ ਵਾਰੀ ਵੋਟਾਂ ਦੇ ਟਾਈਮ ਇਹ ਉੱਠਦਾ ਵੀ ਹੈਗਾ ਮਸਲਾ, ਹਨਾ। ਕਿਤੇ ਨਾ ਕਿਤੇ ਸੰਵੇਦਨਸ਼ੀਲ ਮੁੱਦੇ ਨੂੰ ਲੈ ਕੇ ਹੁਣ ਭਵਿੱਖ ਦੇ ਵਿੱਚ ਕੋਈ ਰਣਨੀਤੀ ਤਿਆਰ ਸਰਕਾਰ ਕਰੇਗੀ ਜਾਂ ਫਿਰ ਪਿਛਲੇ ਸਰਕਾਰਾਂ ਦੇ ਵਾਂਗ ਹੀ ਹੋਵੇਗਾ? ਕਿਉਂਕਿ ਇਹ ਪਿੰਡ ਦੇ ਲੋਕਾਂ ਦੀ ਮੰਗ ਇਹੀ ਹੈ, ਜਾਂ ਵੀ ਇਸ ਪਿੰਡ ਦੀ ਗੱਲ ਕਰੀਏ, ਜਿਹੜੇ ਪਿੰਡ ਦੇ ਪ੍ਰਭਾਵਿਤ ਖੇਤਰ ਨੇ, ਉਹ ਕਹਿੰਦੇ ਭਾਵੇਂ ਸਰਕਾਰ ਮੁਆਵਜ਼ਾ ਰਹਿਣ ਦੇਵੇ, ਕੋਈ ਚੱਕਰ ਨਹੀਂ, ਅਸੀਂ ਸਾਰ ਲਾਂ ਇੱਕ ਵਾਰੀ, ਪਰ ਇਹਦਾ ਅੱਗੇ ਤੋਂ ਭਵਿੱਖ ਦੇ ਵਾਸਤੇ ਇਹਦਾ ਕੋਈ ਹੱਲ ਕੱਢ ਦੇਵੇ ਨਵਾਂ। ਜਿਵੇਂ ਬਾਈ ਹੋਰਾਂ ਨੇ ਦੱਸਿਆ ਵੀ ਸਾਈਡਾਂ ਦੇ ਵਿੱਚ ਬੰਨ੍ਹ ਪੱਕੇ ਕੀਤੇ ਜਾ ਸਕਣ ਅਕਵਾਇਰ ਕਰਕੇ ਜਾਂ ਕਿਵੇਂ ਜੋ ਕੁਝ ਕਰਨਾ, ਕਿਉਂਕਿ ਲੰਬੇ ਸਮੇਂ ਤੋਂ ਆਹੀ ਹੋ ਰਿਹਾ। ਹੁਣ ਜਿਹੜੇ ਜ਼ਿਆਦਾਤਰ ਜਿਹੜੇ ਨੇੜੇ ਖੇਤਰ ਨੇ, ਜਿਵੇਂ ਇਹਦੇ ਨੇੜੇ ਜ਼ਮੀਨਾਂ ਨੇ, ਉਹਦਾ ਨੁਕਸਾਨ ਭਾਰੀ ਹੁੰਦਾ। ਜਿਹੜੇ 2023 ਦੇ ਵਿੱਚ ਹੜ੍ਹ ਆਏ ਸੀ, ਉਦੋਂ ਜਿਹੜੇ ਪ੍ਰਭਾਵਿਤ ਖੇਤਰ ਸੀ ਤਾਂ ਉਹਨਾਂ ਨੇ ਦੁਬਾਰੇ ਫਸਲ ਬੀਜ ਲਈ ਸੀ ਪੌਦਾ ਲੈ ਕੇ, ਜਿਸ ਤਰ੍ਹਾਂ ਆਪਾਂ ਨੇ ਦੇਖਿਆ ਪੰਜਾਬ ਤੋਂ ਬਾਹਰੋਂ ਮਿਲ ਗਈ ਸੀ। ਪਰ ਹੁਣ ਤਾਂ ਫਸਲਾਂ ਮੰਡੀ ਦੇ ਵਿੱਚ ਜਾਣ ਵਾਲੀਆਂ ਨੇ। ਮੁੱਖ ਮੰਤਰੀ bhagwant mann ਹੋਰਾਂ ਨੇ ਆਪ ਕਿਹਾ ਸੀ ਕਿ ਅਸੀਂ 15 ਸਤੰਬਰ ਤੋਂ ਝੋਨੇ ਦੀ ਖਰੀਦ ਸ਼ੁਰੂ ਕਰਾਂਗੇ, ਤਾਂ ਕਿ ਪੰਜਾਬ ਦੇ ਵਿੱਚ 15 ਦਿਨ ਪਹਿਲਾਂ ਅਸੀਂ ਝੋਨਾ ਲਾਤਾ ਸੀ। ਕਿਤੇ ਲੱਗਦਾ ਨਹੀਂ ਕਿਤੇ ਜਿਹੜਾ ਹੁਣ ਭਵਿੱਖ ਦੇ ਵਿੱਚ ਇਹਦਾ ਕੋਈ ਹੱਲ ਹੈ, ਇੱਕ ਸੰਵੇਦਨਸ਼ੀਲ ਮੁੱਦੇ ਦਾ ਕੋਈ ਕੱਢਿਆ ਜਾਵੇ ਸਰਕਾਰ ਨੂੰ? ਤੁਸੀਂ ਸਰਕਾਰ ਦੇ ਵਾਸ ਕੋਈ ਪ੍ਰਪੋਜ਼ਲ ਰੱਖੋਗੇ ਆਪਣੇ ਵੱਲੋਂ ਕੋਈ?
ਮੈਂ ਅੱਜ ਵੀ ਸਰਕਾਰ ਦਾ ਭੇਜਿਆ ਇੱਥੇ ਆਇਆ ਠੀਕ ਹੈ।
ਜੀ।
ਮੇਰੀ ਜਿਹੜੀ ਕਈ ਵਾਰੀ ਮੀਟਿੰਗ ਮੁੱਖ ਮੰਤਰੀ ਨਾਲ ਹੁੰਦੀ ਆ, ਜਿਹੜੀ ਇਸ ਗੱਲ ਬਾਰੇ ਵੀ ਮੈਂ ਇਹ ਤੁਹਾਡਾ ਸੁਨੇਹਾ ਪੂਰੇ ਜ਼ੋਰ ਨਾਲ ਮੈਂ ਮੁੱਖ ਮੰਤਰੀ ਸਾਹਿਬ ਕੋਲੇ ਰੱਖੂੰਗਾ ਵੀ ਇਹ ਏਰੀਆ ਜਿਹੜਾ ਇਹਦਾ ਬਾਹਲਾ ਭਾਰੀ ਨੁਕਸਾਨ ਹੁੰਦਾ। ਜਿਵੇਂ ਹੁਣ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਵੀ ਇਹ ਲੋਕਾਂ ਨੂੰ 7 ਸਾਲ ਹੋ ਗਏ ਇਸ ਏਰੀਏ 'ਚੋਂ ਫਸਲ ਵੱਢੇ ਨੂੰ, ਕਿੰਨੇ ਪਿੰਡਾਂ ਦੇ ਮੈਂ ਨਾਂ ਲਏ ਆ ਤੁਹਾਨੂੰ, ਤੇ ਤਿੰਨ ਜਿਹੜੇ ਹਲਕਿਆਂ ਨੂੰ ਇਹ ਘੱਗਰ ਪ੍ਰਭਾਵਿਤ ਕਰਦਾ। ਕਿੰਨਾ ਸਾਡਾ ਜਿਵੇਂ ਹੁਣ ਇਹ ਘੱਗਰ ਭਰ ਕੇ ਆਊਗਾ ਅੱਜ ਰਾਤ ਨੂੰ, ਇੰਨਾ ਨੁਕਸਾਨ ਕਰੂਗਾ, ਇਹ ਪਤਾ ਲੱਗੀ ਜਾਂਦਾ ਵੀ ਪਿੱਛੋਂ ਪਾਣੀ ਆ ਰਿਹਾ, ਇਹ ਸਾਨੂੰ ਕਣਕ ਬੀਜਣੀ ਵੀ ਮੁਸ਼ਕਲ ਹੋ ਜੂਗੀ। ਜੀਰੀ ਵੱਢਣੀ ਤਾਂ ਅਲੱਗ ਗੱਲ ਹੈ, ਅੱਗੇ ਕਣਕ ਬੀਜਣੀ ਵੀ ਮੁਸ਼ਕਲ ਹੋ ਜਾਂਦੀ ਹੈ। ਮੈਨੂੰ ਇਸ ਕਰਕੇ ਮੈਂ ਇੱਥੇ ਜੰਮਿਆ ਪਲਿਆ ਰਿਹਾ ਪੜ੍ਹਿਆ ਸਾਰਾ ਕੁਝ, ਮੈਨੂੰ ਇਹ ਗੱਲਾਂ ਦਾ ਪਤਾ ਹੈ। ਇੱਕ ਤਾਂ ਇਹ ਗੱਲ ਆ ਵੀ ਅਸੀਂ ਸਾਰੀ ਮੁੱਖ ਮੰਤਰੀ ਅੱਗੇ ਸਾਰੀ ਜਿਹੜੀ ਵੀ ਹੈਗੀ ਆ ਗੱਲ ਇਹ ਰੱਖਾਂਗੇ, ਪਰ ਪੰਜਾਬ ਦਾ ਨੁਕਸਾਨ ਬਹੁਤ ਭਾਰੀ ਹੋ ਗਿਆ। ਮੈਂ ਉੱਥੇ ਵੀ ਜਾ ਕੇ ਆਇਆ ਪਠਾਨਕੋਟ, ਤੁਸੀਂ ਉੱਥੇ ਜਾ ਕੇ ਦੇਖੋਗੇ ਸਾਰੇ ਨਾ, ਉੱਥੇ ਦੇਖਿਆ ਨਹੀਂ ਜਾਂਦਾ, ਮੱਝਾਂ ਮਰੀਆਂ ਪਈਆਂ ਪਾਣੀ ਦੇ ਵਿੱਚ, ਘਰ ਡੁੱਬ ਗਏ ਪਾਣੀ ਦੇ ਵਿੱਚ, ਲੋਕਾਂ ਦਾ ਵੱਡੀ ਵੱਡੀ ਹਵੇਲੀਆਂ ਪਾਣੀ 'ਚ ਹੜ ਗਈਆਂ ਤੇ ਇਸ ਕਰਕੇ ਉਧਰ ਵੀ ਨੁਕਸਾਨ ਹੋ ਗਿਆ। ਘੱਗਰ ਦਾ ਸਾਨੂੰ ਤਾਂ ਸੁਭਾਅ ਪਿਆ ਵਾ ਇਸ ਏਰੀਆ ਵਾਲਿਆਂ ਨੂੰ ਤਾਂ, ਇਹ ਤਾਂ ਵਿਚਾਰੇ ਆਏ ਵਾਰੀ ਡੁੱਬਦੇ ਨੇ। ਇਸ ਕਰਕੇ ਅਸੀਂ ਇਹ ਗੱਲਾਂ ਰੱਖਾਂਗੇ, ਇਹ ਘੱਗਰ ਦੇ ਮੋੜ ਵੀ ਸਿੱਧੇ ਹੋਣ ਤੇ ਘੱਗਰ ਦੇ ਬੰਨ ਚੰਗੇ ਤਰੀਕੇ ਨਾਲ ਬੰਨ ਕੇ ਇਹਦੇ ਉੱਪਰ ਸੜਕ ਬਣ ਜਾਏ, ਇਹਨੂੰ ਸਿੱਧਾ ਕੀਤਾ ਜਾਵੇ ਜਾਂ ਕਿਤੇ ਬਿਜਲੀ ਦੇ ਡੈਮ ਬਣ ਸਕਦੇ ਆ। ਪ੍ਰਪੋਜ਼ਲ ਤਾਂ ਆਪਾਂ ਰੱਖਾਂਗੇ ਤੇ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਨੂੰ ਪਤਾ ਹੀ ਹੈ ਜਿਹੜਾ ਸਾਡਾ ਮੁੱਖ ਮੰਤਰੀ ਹੈ ਬਹੁਤ ਵਧੀਆ ਹੈ, ਸੋਚਦਾ ਆਮ ਘਰ ਚੋਂ ਉੱਠਿਆ, ਆਮ ਆਪਣੇ ਵਰਗਾ ਹੈ।
ਕਿਉਂਕਿ 2027 ਦੀਆਂ ਚੋਣਾਂ ਦੇ ਵਿੱਚ ਖਾਸ ਤੌਰ ਤੇ ਘਨੌਰ ਹਲਕੇ ਦੇ ਇਹ ਮੁੱਦਾ ਬੜਾ ਭਾਰੀ ਰਹੂਗਾ ਇਸ ਵਾਰ।
ਇਲੈਕਸ਼ਨ ਬਾਰੇ ਤਾਂ ਮੈਂ ਗੱਲੇ ਨਹੀਂ ਕਰਦਾ, ਇਲੈਕਸ਼ਨ ਦੀ ਕੋਈ ਗੱਲ ਨਹੀਂ ਹੈਗੀ।
ਨਹੀਂ ਨਹੀਂ ਨਹੀਂ, ਚਲੋ ਨਹੀਂ ਨਹੀਂ ਨਹੀਂ, ਵੈਸੇ ਗੱਲ ਕਰਦੇ ਆਪਾਂ, ਇਹ ਮੁੱਦਾ ਭਾਰੀ ਰਹਿਣਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ, ਸਿਆਸੀ ਤੌਰ ਦੇ ਉੱਤੇ ਵੀ, ਵੈਸੇ ਸਮਾਜੀ ਤੌਰ ਦੇ ਉੱਤੇ ਵੀ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਵੀ ਹਰ ਵਾਰ ਇਹ ਪੀੜਤ ਹੁੰਦੇ ਨੇ, ਇਸ ਤੋਂ ਹੜ੍ਹ ਤੋਂ ਪੀੜਤ ਹੁੰਦੇ, ਕਿਤੇ ਨਾ ਕਿਤੇ ਇਸ ਮਸਲੇ ਨੂੰ ਲੈ ਕੇ ਜੋ ਕੁਝ ਅਗਲੀ ਰਣਨੀਤੀ ਤਿਆਰ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਕੀਤੀ ਜਾਵੇ।
ਹਾਂ ਹਾਂ, ਲੋਕ ਇੱਥੇ ਸਾਰੇ ਪਾਰਟੀਬਾਜ਼ੀ ਦੇ ਤੌਰ ਤੇ ਆਉਂਦੇ ਨੇ। ਚਲੋ ਮੈਨੂੰ ਵੀ ਇਹ ਸਾਰੇ ਬਾਈ ਕਹਿਣਗੇ ਵੀ ਅਸੀਂ ਵੀ ਆਮ ਆਦਮੀ ਪਾਰਟੀ ਤੋਂ ਆਏ ਆ, ਪਰ ਹੁਣ ਅਕਾਲੀ ਵੀ ਆ ਰਹੇ ਆ, ਕਾਂਗਰਸੀ ਵੀ ਆ ਰਹੇ ਆ, ਹੋਰ ਵੀ ਆਉਂਦੇ ਆ। ਪਹਿਲਾਂ ਕਾਂਗਰਸ ਦੀ ਸਰਕਾਰ ਰਹੀ, ਉਸ ਤੋਂ ਪਹਿਲਾਂ ਅਕਾਲੀਆਂ ਦੀ ਸਰਕਾਰ ਰਹੀ ਹੈ। ਅੱਜ ਆ ਕੇ ਉਹ ਫੋਟੋਆਂ ਖਿਚਾਣ ਇੱਥੇ ਪੋਲੀਟਿਕਸ ਕਰਨ ਆ ਜਾਂਦੇ ਆ। ਕਿਉਂ ਨਹੀਂ ਤੁਸੀਂ ਆਪਣੇ ਟਾਈਮ 'ਚ ਇਹਨੂੰ ਠੀਕ ਕੀਤਾ, ਕਿਉਂ ਨਹੀਂ ਸਵਾਰਿਆ? ਇਸ ਨੂੰ ਸਵਾਰ ਸਕਦੇ ਸੀਗੇ। 10 ਸਾਲ ਲਗਾਤਾਰ ਅਕਾਲੀਆਂ ਦੀ ਸਰਕਾਰ ਰਹੀ ਹੈ, ਕਾਂਗਰਸ ਦੀ ਸਰਕਾਰ ਰਹੀ ਹੈ, ਕਿੰਨਾ ਸਮਾਂ ਉਹਨਾਂ ਨੇ ਰਾਜ ਕੀਤਾ, ਪਰ ਸਾਡੇ ਇਸ ਏਰੀਏ ਦਾ, ਇਸ ਘੱਗਰ ਦਾ ਕੋਈ ਹੱਲ ਨਹੀਂ ਹੋਇਆ। ਇਹ ਸਰਕਾਰ ਆਈ ਨੂੰ ਮੈਂ ਕਹਿੰਦਾ ਹਜੇ 3, 3.25 ਸਾਲ ਹੋਏ ਆ ਤੇ ਅਸੀਂ ਇਹਦਾ ਹਿੱਲਾ ਕਰਕੇ ਦੇਵਾਂਗੇ। ਅਸੀਂ ਪੂਰਜੋਰ ਅਪੀਲ ਕਰਾਂਗੇ ਆਪਣੇ ਮੁੱਖ ਮੰਤਰੀ ਨੂੰ ਵੀ ਇਹ ਲੋਕਾਂ ਦਾ ਬਚਾਅ ਕੀਤਾ ਜਾਵੇ, ਕਿਸੇ ਵੀ ਤਰੀਕੇ ਨਾਲ ਕੀਤਾ ਜਾਵੇ।
ਬਹੁਤ ਧੰਨਵਾਦ। ਸੋ ਇੱਕ ਵਾਰ ਤਸਵੀਰਾਂ ਦਿਖਾ ਦਿਓ, ਘੱਗਰ ਦਰਿਆ ਦੇ ਵਿੱਚ ਲਗਾਤਾਰ ਜਿਹੜਾ ਪਾਣੀ ਹੈ ਹੁਣ ਵੱਧਦਾ ਜਾ ਰਿਹਾ, ਕਿਉਂਕਿ ਅੱਜ ਸਵੇਰ ਤੋਂ ਜਿਸ ਤਰ੍ਹਾਂ ਪਿੱਛੇ ਜਿਹੜਾ ਪਾਣੀ ਸੀ ਜਿਹੜਾ ਉਹ ਵੱਧ ਗਿਆ ਸੀ, ਤਾਂ ਉਸ ਤੋਂ ਬਾਅਦ ਹੁਣ ਉੱਥੇ ਪਿੱਛੇ ਪਾਣੀ ਹਾਲੇ ਤੱਕ ਜਿਹੜਾ 12, 12.5 ਫੁੱਟ ਦੇ ਕਰੀਬ ਹੈ, ਜਿਹੜਾ ਭੰਖਰਪੁਰ ਦਾ ਜਿਹੜੀ ਅਪਡੇਟ ਹੈ। ਪਰ ਹੁਣ ਇਸ ਵਾਰ ਜਿੱਥੇ ਹੁਣ ਇੱਥੇ ਆਪਾਂ ਖੜੇ ਹਾਂ, ਇੱਥੇ 10-12 ਘੰਟੇ ਬਾਅਦ ਜਿਹੜਾ ਪਾਣੀ ਪਹੁੰਚਦਾ, ਤਾਂ ਹੁਣ ਪਾਣੀ ਨੇ ਆਪਣਾ ਰਫਤਾਰ ਇੱਥੇ ਫੜੀ ਹੈ। ਹੁਣ ਲਗਾਤਾਰ ਘੱਗਰ ਇੱਥੇ ਓਵਰ ਹੁੰਦੀ ਜਾ ਰਹੀ ਹੈ। ਜਿਹਦੇ ਤਸਵੀਰਾਂ ਦਿਖਾ ਦਈਏ ਕਿ ਘੱਗਰ ਖੇਤਾਂ ਦੇ ਵਿੱਚੋਂ ਹੁਣ ਵਹਿੰਦੀ ਹੋਈ ਘੱਗਰ ਦੇ ਵਿੱਚ ਇਸ ਤਰ੍ਹਾਂ ਅੱਗੇ ਜਾ ਰਹੀ ਹੈ, ਤਾਂ ਹੁਣ ਲਗਾਤਾਰ ਵਹਿੰਦਾ ਜਾ ਰਿਹਾ ਹੈ। ਹੁਣ ਵੇਖਣਾ ਬੇਹੱਦ ਖਾਸ ਇੱਥੇ ਇਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਦੀ ਰਾਤ ਜਿਹੜੀ ਇਸ ਇਲਾਕੇ ਦੇ ਲੋਕਾਂ ਦੇ, ਇਸ ਪਿੰਡ ਦੇ ਲਈ ਕਿਹੋ ਜਿਹੀ ਹੋਵੇਗੀ। ਸੋ ਤੁਸੀਂ ਰਿਪੋਰਟ ਪੰਜਾਬ ਦੇ ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।